ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ on air. ਅੱਜ ਕੱਲ੍ਹ ਲੋਕਾਂ ਦੇ ਘਰ ਪੱਟਣ ਦੀਆਂ ਜਿਹੜੀਆਂ ਖਬਰਾਂ ਨੇ ਬਹੁਤ ਜ਼ਿਆਦਾ ਵਾਇਰਲ ਹੋ ਗਈਆਂ ਨੇ, ਕਿਉਂਕਿ ਹਰ ਤੀਜੇ ਘਰ ਤੋਂ ਇਹੀ ਖਬਰ ਆ ਰਹੀ ਹੈ, ਵਿਆਹਿਆ ਵਰਿਆ ਬੰਦਾ ਕਿਸੇ ਹੋਰ ਜਨਾਨੀ ਦੇ ਚੰਗੁਲ ਦੇ ਵਿੱਚ ਜਾ ਫਸਿਆ। ਕਿਵੇਂ ਕਿਵੇਂ ਚੰਗੁਲ ਦੇ ਵਿੱਚ ਫਸ ਜਾਂਦੇ ਨੇ ਜਾਂ ਫਿਰ ਕਿਵੇਂ ਜਨਾਨੀਆਂ ਉਹਨਾਂ ਨੂੰ ਫਸਾਉਂਦੀਆਂ ਨੇ, ਇਹ ਸਭ ਕੁਝ ਜਗ ਜ਼ਾਹਿਰ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਦਾ ਸਾਹਮਣੇ ਆਇਆ, ਜਿੱਥੇ ਕਿ ਸੂਰਜ ਗੁਪਤਾ ਨਾਮ ਦਾ ਸ਼ਖਸ, ਜੋ ਕਿ ਤਿੰਨ ਬੱਚਿਆਂ ਦਾ ਪਿਓ ਵੀ ਹੈ, ਉਹ ਕਿਸੇ ਦੂਜੀ ਜਨਾਨੀ ਦੇ ਨਾਲ ਰਿਲੇਸ਼ਨ ਦੇ ਵਿੱਚ ਹੈ। ਪਤਨੀ ਰੋਜ਼ ਦੀਆਂ ਲੜਾਈਆਂ ਤੋਂ ਤੰਗ ਆ ਜਾਂਦੀ ਹੈ। ਇੱਥੋਂ ਤੱਕ ਕਿ ਪਤਨੀ ਦੇ ਇਹ ਵੀ ਇਲਜ਼ਾਮ ਨੇ ਕਿ ਰਾਤ ਨੂੰ 1-1 ਵਜੇ, 1:30-1:30 ਵਜੇ ਫੋਨ ਕਰਕੇ ਉਹਦੀ ਸਹੇਲੀ ਕਹਿ ਦਿੰਦੀ ਹੈ ਕਿ ਮੈਂ ਤਾਂ ਨਬਜ਼ ਕੱਟਣ ਲੱਗੀ ਐ, ਨਹੀਂ ਫਿਰ ਤੂੰ ਇੱਥੇ ਆ ਜਾ, ਤੇ ਉਹ ਰਾਤ ਨੂੰ ਹੀ ਉਸੇ ਟਾਈਮ ਉੱਥੇ ਜਾਂਦਾ ਹੈ। ਪਤਨੀ ਦੇ ਇਲਜ਼ਾਮ ਨੇ ਬਹੁਤ ਜ਼ਿਆਦਾ ਪਿੱਟ ਸਿਆਪਾ ਜਿਹੜਾ ਹੋਇਆ ਹੈ, ਕਿਉਂਕਿ ਪਤਨੀ ਤੇ ਮੁੰਡੇ ਦੀ ਮਾਂ ਉਸ ਸਹੇਲੀ ਦੇ ਘਰ ਪਹੁੰਚ ਗਈਆਂ, ਗਲੀ ਮੁਹੱਲੇ ਦੇ ਵਿੱਚ ਜਾ ਕੇ ਰੌਲਾ ਰੱਪਾ ਪਿਆ ਹੈ, ਜਿਸ ਤੋਂ ਬਾਅਦ ਤਸਵੀਰਾਂ ਨੇ ਜਿਹੜੀਆਂ ਉਹ ਨਸ਼ਰ ਹੋਈਆਂ ਨੇ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕੀ ਹੈ ਪੂਰਾ ਮਾਮਲਾ, ਕੀ ਕਹਿਣਾ ਹੈ ਮੁੰਡੇ ਦੀ ਘਰਵਾਲੀ ਦਾ ਤੇ ਉਹਦੀ ਮਾਂ ਦਾ।
ਕਿ ਇਹਨੇ ਦੂਜੀ ਜਨਾਨੀ ਰੱਖੀ ਹੋਈ ਹੈ, ਸਾਨੂੰ ਪਤਾ ਨਹੀਂ ਸੀਗਾ ਪਹਿਲੇ। ਹੁਣ ਆਪਾਂ ਥਾਣੇ ਰਿਪੋਰਟ ਕਰਾਈ, ਜਦੋਂ ਆਪਾਂ ਪਤਾ ਚੱਲਿਆ ਕਿ ਇਹਨੇ ਦੂਜੀ ਜਨਾਨੀ, ਉਹਦੇ ਪਿੱਛੇ ਮੈਨੂੰ ਮਾਰਦਾ। ਅੱਜ ਇਹਨੇ ਮੇਰੇ ਬੱਚਿਆਂ 'ਤੇ ਵੀ ਹੱਥ ਚੁੱਕਾ ਹੈ। ਇਹ ਦੇਖ ਲਓ ਤੁਸੀਂ, ਹਜੇ ਸਾਰੇ ਗਲੀ ਨੂੰ ਪਤਾ ਹੈਗਾ, ਤਾਂ ਆਪਾਂ ਇੱਥੇ ਆਏ ਆ। ਔਰ ਇਹ ਉੱਪਰੋਂ ਬਲੈਕਮੇਲ ਕਰਦੀ ਹੈ ਮੇਰੇ ਖਸਮ ਨੂੰ, ਕਹਿੰਦੀ ਹੈ ਕਿ ਕਿਆ ਬੋਲਤੇ ਮੈਂ ਆਪਣੀ ਨਸ ਕਾਟ ਲੂੰਗੀ, ਬਲੈਕਮੇਲ ਕਰਦੀ ਹੈ ਉਹਨੂੰ। ਰਾਤ ਨੂੰ 1-1 ਵਜੇ ਫੋਨ ਕਰਕੇ ਬੁਲਾਉਂਦੀ ਹੈ ਇਹ ਆਪਣੇ ਘਰੇ।
ਤਿੰਨ ਬੱਚੇ।
ਆ ਤਿੰਨ ਬੱਚੇ ਐ, ਇਹਨੂੰ ਆਪ ਨੂੰ ਸ਼ਰਮ ਨਹੀਂ। ਮੈਂ ਇਹਨੂੰ ਸਾਰੀ ਗੱਲਬਾਤ ਕਹੀ ਹੈਗੀ ਹੈ ਪਹਿਲੇ ਕਿ ਮੇਰੇ ਤਿੰਨ ਬੱਚੇ ਹੈਗੇ ਐ, ਉਹਨੂੰ ਛੱਡ ਦੇ, ਮਗਰ ਇਹ ਕਹਿੰਦੀ ਨਹੀਂ, ਮੈਂ ਉਹਨੂੰ ਛੱਡਣਾ ਨਹੀਂ, ਬਲੈਕਮੇਲ ਕਰਦੀ ਹੈ। ਉਹਨੂੰ ਨਸ ਕੱਟ ਕੱਟ ਕੇ ਫੋਟੋਆਂ ਭੇਜਤੀ ਆਪਣੀ।
ਤੁਹਾਡਾ ਪਤੀ ਕਿਹਦੇ ਘਰ ਆਇਆ ਸੀ?
ਅਜੇ ਇਹਦੇ ਆਏ ਸੀਗਾ ਆਪਣੀ ਰਖੈਲ ਦੇ ਘਰ, ਗੁਰਪ੍ਰੀਤ ਕੌਰ ਨਾਮ ਹੈਗਾ ਜੀ ਇਹਦਾ। ਇਹਦੀ ਮਾਂ ਨੇ ਇੱਥੇ ਛੱਡਿਆ ਪਿਆ ਇਹਨਾਂ ਨੂੰ ਲੋਕਾਂ ਦੇ ਘਰ ਖਾਣ ਨੂੰ। ਇਹਦਾ ਭਰਾ ਭਰਜਾਈ ਸਭ ਐਸੇ ਹੈਗੇ। ਆਪਾਂ ਸਾਰੇ ਟੱਬਰ ਦੀ ਡਿਟੇਲ ਰੱਖੀ ਹੋਈ ਹੈ, ਇਹ ਸਾਰਾ ਟੱਬਰ ਹੀ ਇਹੋ ਜਿਹਾ ਹੈਗਾ।
ਤਾਂ ਤੁਹਾਡਾ ਪਤੀ ਤੁਹਾਡੀ ਗੱਲ ਨਹੀਂ ਮੰਨਦਾ ਜੀ?
ਨਹੀਂ ਮੰਨਦਾ ਬਿਲਕੁਲ। ਇਹ ਬਲੈਕਮੇਲ ਕਰਦੀ ਹੈ ਨਾ, ਪਤੀ ਕਿੱਥੋਂ ਮੰਨੇ? ਪਤੀ ਤਾਂ ਤਾਂ ਹੀ ਮੰਨੇਗਾ ਬਲੈਕਮੇਲ ਕਰਨਾ ਛੋੜ ਦੇਵੇ। ਇਹ ਮੇਰੇ ਪਤੀ ਨੂੰ ਬਲੈਕਮੇਲ ਕਰਦੀ ਹੈ ਕਿ ਮੈਂ ਮਰ ਜਾਊਂਗੀ। ਉਹਨੂੰ ਬੁਲਾਉਂਦੀ ਹੈ ਰਾਤਾਂ ਨੂੰ ਫੋਨ ਕਰ ਕਰਕੇ, ਮੈਂ ਡਿੱਗ ਪਈ, ਮੈਂ ਫਲਾਣਾ ਕਰ ਗਈ। ਉਹ ਕਿਵੇਂ ਛੱਡ ਦੇਵੇ? ਤਿੰਨ ਤਿੰਨ ਬੱਚਿਆਂ ਨੂੰ, ਆਪ ਨੂੰ ਸਮਝ ਚਾਹੀਏ, ਮੇਰਾ ਘਰ ਖਰਾਬ ਕਰਦੀ ਪਈ ਹੈ ਇਹ।
ਤਾਂ ਤੇ ਤੁਹਾਡਾ ਘਰ ਵਾਲਾ ਇਹਨਾਂ ਦੇ ਘਰ ਆਇਆ ਸੀ ਜੀ?
ਹਾਂਜੀ, ਹੁਣੇ ਆਇਆ ਸੀਗਾ, ਉਹ ਤਾਂ ਸਪੋਰਟ ਕਰਨ ਆਏ ਸੀ ਆਪਣੇ ਬੱਚਿਆਂ ਨੂੰ ਮਾਰਨ ਪਿੱਛੇ। ਆ ਤੁਸੀਂ ਮੁਹੱਲੇ ਮੈਂ ਆ ਕੇ ਪੁੱਛ ਲਓ, ਇਹ ਸਾਰਿਆਂ ਨੂੰ ਕਹਿੰਦਾ ਹੈ, ਸਭ ਦੇ ਸਾਹਮਣੇ ਇਹਨੇ ਕਿਹਾ ਮੈਨੂੰ, ਅਗਰ ਮੇਰੇ ਬੱਚਿਆਂ ਔਰ ਮੇਰਾ ਨੂੰ ਕੁਝ ਹੋ ਜਾਂਦਾ ਨਾ, ਇਹਨੂੰ ਔਰ ਇਸ ਕੀ ਹੈ ਰਖੈਲ ਨੂੰ, ਗੁਰਪ੍ਰੀਤ ਕੌਰ ਨੂੰ, ਇਹਨੂੰ ਅੰਦਰ ਕਰ ਦੇਣਾ ਦੋਨੋਂ, ਅਗਰ ਮੇਰੇ ਬੱਚਿਆਂ ਨੇ ਔਰ ਮੇਰੀ ਔਰ ਮੇਰੀ ਮਾਂ ਨੂੰ ਕੁਝ ਹੋ ਜਾਵੇ ਤਾਂ ਇਹਨੂੰ ਸਾਰਿਆਂ ਨੂੰ ਟੱਬਰ ਨੂੰ ਅੰਦਰ ਕਰ ਦੇਣਾ। ਇਹਦਾ ਸਾਰਿਆਂ ਦੇ ਟੱਬਰ ਦਾ ਆਪਾਂ ਕਿਹਾ ਹੁਆ ਹੈ ਕਿ ਇਹਨੂੰ ਜਨਾਨੀ ਸੰਭਾਲੋ ਆਪਣੀ।
ਕਿੰਨੇ ਸਮੇਂ ਤੋਂ ਤੁਹਾਡੇ ਘਰ ਵਾਲਾ ਫੇਰ ਚੱਲਦਾ ਪਿਆ ਜੀ?
ਐਸ ਜੀ ਸਾਨੂੰ ਤਾਂ ਹੁਣ ਪਤਾ ਚੱਲਿਆ, 8 ਮਹੀਨੇ ਹੋ ਗਏ ਘਰ, ਹੁਣ ਪਤਾ ਚੱਲਿਆ ਹੈ, 8 ਮਹੀਨੇ ਹੋ ਗਏ ਹੈ। ਜਿਮ ਤੇ ਜਾਂਦਾ ਸੀ, ਉੱਥੋਂ ਪਟਾਈ ਹੈ ਇਹਨੇ। ਉਹ ਤਾਂ ਹੈਗੀ ਇਹੋ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਰੇਨੂ ਬਾਲਾ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਬੇਟੇ ਨਾਲ?
ਮੇਰਾ ਮੁੰਡੇ ਨੇ ਹੋਰ ਕੋਈ ਰੱਖੀ ਹੋਈ ਹੈ ਜੀ ਆਪਣੇ ਬੱਚਿਆਂ ਨੂੰ ਤਿੰਨਾਂ ਨੂੰ, ਤਿੰਨ ਬੱਚੇ ਆ ਤੇ ਦੋ ਕੁੜੀਆਂ ਇੱਕ ਮੁੰਡਾ। 2.5 ਸਾਲ ਦੀ ਛੋਟੀ ਕੁੜੀ ਹੈ, 8 ਸਾਲ ਦੀ ਵੱਡੀ ਕੁੜੀ ਹੈ ਤੇ 3.5 ਸਾਲ ਦਾ ਮੁੰਡਾ। ਅੱਜ ਇਹਨੇ ਮੁੰਡੇ ਨੂੰ ਇਹਨੇ ਸਾਨੂੰ ਆ ਘਰ ਪਹਿਲਾਂ ਬੋਲਿਆ, ਇਹ ਸਾਨੂੰ ਪਹਿਲਾਂ ਮੈਂ ਬੋਲਦਾ ਰਿਹਾ, ਮੇਰੇ ਨਾਲ ਬਰਾਬਰ ਬਹਿਸਦਾ ਰਿਹਾ। ਇਹ ਕਹਿੰਦਾ ਤੂੰ ਮੇਰੀ ਮਾਂ ਨਹੀਂ ਹੈਗੀ, ਕਹਿੰਦਾ ਤੂੰ ਮੇਰੀ ਮਾਂ ਲੁਧਿਆਣਾ ਦੇ ਇਹੋ ਜਿਹੀ ਆਈ ਹੋਈ ਹੈ, ਮੈਨੂੰ ਇਸ ਤਰ੍ਹਾਂ ਬੋਲਿਆ ਇਹ। ਤੇ ਫਿਰ ਇਹ ਮੁੰਡੇ ਤੇ ਹੱਥ ਚੁੱਕਿਆ ਇਹਨੇ।
ਅੱਛਾ ਜੀ।
ਅਸੀਂ ਕਿਹਾ ਅਸੀਂ ਮਰ ਜਾਂਦੇ ਹਾਂ, ਅਸੀਂ ਸਿਆਪਾ ਮੁਕਾਉਂਦੇ ਹਾਂ। ਅਸੀਂ ਗਲੀ ਵਿੱਚ ਆਏ ਨੇ, ਮੁੰਡੇ ਦੇ ਵਿੱਚ ਕੱਢ ਚਪੇੜ ਮਾਰੀ, ਮੁੰਡੇ ਦਾ ਖੂਨ ਹੀ ਖੂਨ ਹੋ ਗਿਆ ਮੂੰਹ ਵਿੱਚ, ਸਾਰੀ ਗਲੀ ਵਿੱਚ, ਸਾਰੀ ਗਲੀ ਵਿੱਚ।
ਸਾਰਿਆਂ ਸਾਹਮਣੇ ਕਹਿੰਦਾ ਇਹ ਸਾਨੂੰ ਕਿ ਮਰ ਜਾਓ ਤੁਸੀਂ।
ਤੇ ਦੂਜੇ ਬੱਚੇ ਨੂੰ ਵੀ ਫੜਨ ਲੱਗਿਆ ਸੀ, ਉਹ ਗਲੀ ਵਾਲਿਆਂ ਨੇ ਬਚਾਇਆ ਜੀ ਅੱਜ ਇਹਨੇ।
ਹਾਂ, ਅਜੇ ਗਲੀ ਵਾਲੇ ਸਾਰੇ
ਤੇ ਹੁਣ ਇੱਥੇ ਅਸੀਂ ਇੱਥੇ ਆਏ ਆ ਤੇ ਇੱਥੇ ਫਟਾਫਟ ਇਹ ਉਹਨੂੰ ਬਚਾਉਣ ਵਾਸਤੇ ਰਖੈਲ ਨੂੰ, ਆਪਣੀ ਨੂੰ, ਭੈਂਗੀ ਨੂੰ, ਤੇ ਉਹਨੂੰ ਉਹਦੇ ਪਿੱਛੇ ਆਇਆ ਵਾ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਵੀ ਦਿੱਤੀ ਗਈ ਥਾਣੇ?
ਹਾਂਜੀ, ਦਿੱਤੀ ਹੋਈ ਹੈ, ਸੀ ਡਿਵੀਜ਼ਨ 'ਚ ਆਪਾਂ ਦਿੱਤੀ ਹੋਈ ਹੈ।
ਹਾਂ, ਦਿੱਤੀ ਸੀ ਜੀ, ਸੀ ਡਿਵੀਜ਼ਨ ਚ ਦਿੱਤੀ ਸੀ।
ਅੱਛਾ।
ਉੱਥੇ ਆਪਾਂ ਲਿਖਵਾਇਆ ਹੋਇਆ ਸਾਰਾ ਕੁਝ ਕਿ ਇਹਨੇ ਦੂਜੀ ਜਨਾਨੀ ਰੱਖੀ ਹੋਈ ਹੈ।
ਕੀ? ਹਾਂ।
ਨਾਲ ਇਹਨੇ ਉੱਥੇ ਫੋਨ ਕਰਾਦਾ, ਇਹ ਉੱਥੇ ਆਏ ਨਹੀਂ। ਆਪਾਂ ਸਾਰਾ ਕੁਝ ਉੱਥੇ ਲਿਖਵਾਇਆ ਹੁਆ ਹੈ ਕਿ ਸਾਡਾ ਕਿ 14 ਫਰਵਰੀ ਦੀ ਡੇਟ ਹੈਗੀ ਹੈ, ਉੱਥੇ ਆਪਾਂ ਕੰਪਲੇਂਟ ਦਿੱਤੀ ਹੋਈ ਹੈ, ਸਾਰਾ ਕੁਝ ਲਿਖਾਇਆ ਹੁਆ ਹੈ।
ਅੱਛਾ ਜੀ। ਤਾਂ ਪੁਲਿਸ ਦੇ ਵੱਲੋਂ ਕੀ ਕੀਤਾ ਗਿਆ?
ਪੁਲਿਸ ਦੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ, ਨਾ ਉਹਨਾਂ ਨੇ ਇਹਨਾਂ ਨੂੰ ਸੱਦਿਆ।
ਉਹ ਕਹਿੰਦੇ ਕਮਿਸ਼ਨਰ ਦੇ ਜਾਓ।
ਇਹਨੇ ਪੈਸੇ ਚੜਾਤੇ, ਉਹ ਕਹਿੰਦੇ ਕਮਿਸ਼ਨਰ ਤੇ ਜਾਓ। ਪੁਲਿਸ ਨੇ ਕੁਝ ਨਹੀਂ ਕਰਿਆ, ਇਹਨੇ ਪੈਸੇ ਚੜਾਤੇ, ਨਾਲ ਇਹਨੇ ਫੋਨ ਕਰਾਇਆ ਹੈ।
ਇਸ ਗੱਲ ਤੋਂ ਬਾਅਦ ਮੁੰਡਾ ਵੀ ਉੱਥੇ ਪਹੁੰਚ ਜਾਂਦਾ ਹੈ ਤੇ ਉਹ ਵੀ ਦੱਸਦਾ ਹੈ, ਹੋਰ ਤਾਂ ਹੋਰ ਮੁੰਡਾ ਇੱਥੋਂ ਤੱਕ ਕਹਿਣਾ ਸ਼ੁਰੂ ਕਰ ਦਿੰਦਾ ਹੈ ਕਿ ਇਹ ਤਾਂ ਜੀ ਬਹੁਤ ਜ਼ਿਆਦਾ ਬੋਲਦੀ ਹੈ, ਇਸ ਲਈ ਮੈਂ ਇਸ ਜਨਾਨੀ ਦੇ ਨਾਲ ਹੀ ਨਹੀਂ ਰਹਿਣਾ। ਪਰ ਲੋਕਾਂ ਦੇ ਸਵਾਲ ਇਹ ਵੀ ਨੇ ਵੀ ਜਿਸ ਦਾ ਬੰਦਾ ਇਹੋ ਜਿਹਾ ਕੁਛ ਕਰੇਗਾ, ਜਨਾਨੀ ਦੇ ਹੁੰਦਿਆਂ, ਤਿੰਨ ਜਵਾਕਾਂ ਦੇ ਹੁੰਦਿਆਂ ਉਹ ਕਿਸੇ ਦੂਜੀ ਜਨਾਨੀ ਕੋਲ ਜਾਵੇਗਾ, ਬੱਚਿਆਂ ਨੂੰ ਸਮਾਂ ਦੇਣ ਦੀ ਥਾਂ ਉਹ ਕਿਸੇ ਹੋਰ ਨੂੰ ਸਮਾਂ ਦੇਵੇਗਾ, ਤਾਂ ਕੀ ਉਹਦੀ ਜਨਾਨੀ ਉਹਦੀ ਪੂਜਾ ਕਰੇਗੀ? ਵੱਡਾ ਸਵਾਲ ਹੈ। ਤੁਸੀਂ ਵੀ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ ਕਿ ਉਹਦੀ ਜਨਾਨੀ ਉਸ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਪੇਸ਼ ਆਵੇਗੀ ਜਿਸ ਦਾ ਘਰ ਬਰਬਾਦ ਹੋ ਰਿਹਾ? ਉੱਥੇ ਹੀ ਬਾਕੀ ਕੁੜੀਆਂ ਨੂੰ ਵੀ ਬੇਹੱਦ ਸਮਝਣ ਦੀ ਜ਼ਰੂਰਤ ਹੈ ਜੋ ਉਹਨਾਂ ਦਾ ਘਰ ਪੱਟਦੀਆਂ ਨੇ, ਜਿਨ੍ਹਾਂ ਨੂੰ ਇਹ ਵੀ ਪਤਾ ਹੁੰਦਾ ਕਿ ਮਰਦ ਵਿਆਹਿਆ ਹੋਇਆ, ਫਿਰ ਵੀ ਇਹ ਕੁਝ ਕਰਦੀਆਂ ਨੇ, ਕਿਉਂਕਿ ਦੂਸਰੀ ਔਰਤ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਤੋਂ ਇਹ ਕਹਿੰਦੀ ਹੋਈ ਨਜ਼ਰ ਆਉਂਦੀ ਹੈ ਕਿ ਜੀ ਮੈਨੂੰ ਨਹੀਂ ਪਤਾ, ਮੈਨੂੰ ਇਸ ਬੰਦੇ ਨੇ ਦੱਸਿਆ ਹੀ ਨਹੀਂ ਸੀ ਕਿ ਇਹ ਵਿਆਹਿਆ ਹੋਇਆ, ਪਰ ਬਾਅਦ ਦੇ ਵਿੱਚ ਗੱਲਾਂ ਗੱਲਾਂ ਦੇ ਵਿੱਚੋਂ ਦੱਸਦੀ ਹੈ ਕਿ 6 ਮਹੀਨੇ ਬਾਅਦ ਪਤਾ ਲੱਗ ਗਿਆ ਸੀ। ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਕਿ ਇਹਦੀ ਘਰਵਾਲੀ ਇਹਦੀ ਸੁਣਦੀ ਨਹੀਂ ਸੀ, ਇਹਦੀ ਘਰਵਾਲੀ ਇਹਦੇ ਨਾਲ ਚੱਜ ਨਾਲ ਪੇਸ਼ ਨਹੀਂ ਸੀ ਆਉਂਦੀ, ਇਹਦੇ ਘਰਵਾਲੀ ਇਹਨੂੰ ਰੋਟੀ ਨਹੀਂ ਸੀ ਦਿੰਦੀ, ਜਿਸ ਦੇ ਕਰਕੇ ਰੋਟੀ ਵੀ ਮੇਰੇ ਕੋਲ ਆ ਕੇ ਖਾਂਦਾ ਸੀ। ਸੋ ਦੂਜੀ ਜਨਾਨੀ ਦਾ, ਕਿਉਂਕਿ ਉਹਦਾ ਪੱਖ ਜਾਣਨਾ ਵੀ ਬੇਹੱਦ ਜ਼ਰੂਰੀ ਹੈ, ਕੀ ਕਹਿਣਾ ਹੈ ਤੁਸੀਂ ਉਹ ਵੀ ਸੁਣ ਲਵੋ।
ਮੇਰੀ ਵਾਈਫ ਦੀ ਜ਼ਬਾਨ ਬਹੁਤ ਗੰਦੀ ਹੈ ਜੀ। ਇਹ ਮੇਰੇ ਪਰਿਵਾਰਿਕ ਮੈਂਬਰ ਨਾਲ ਨਹੀਂ ਇਹਦੀ ਬਣੀ, ਕਿਸੇ ਰਿਸ਼ਤੇਦਾਰ ਨਾਲ ਨਹੀਂ ਬਣੀ। ਬਾਕੀ ਰਹੀ ਗੱਲ ਮੇਰੀ ਸਹੇਲੀ ਦੀ, ਕਹਿੰਦੀ ਇਹਨੂੰ ਬਲੈਕਮੇਲ ਕਰਦੀ ਹੈ। ਕੋਈ ਬਲੈਕਮੇਲ ਨਹੀਂ ਕਰਦੀ, ਇਹਨਾਂ ਕੋਲ ਪ੍ਰੂਫ ਹੈਗਾ ਤੇ ਮੈਨੂੰ ਵਿਖਾਣ। ਤੇ ਰਹੀ ਗੱਲ ਦੂਜੀ, ਮੇਰੀ ਮਾਂ ਨੂੰ ਵੀ ਪਤਾ ਸੀ ਮੇਰਾ ਅਫੇਅਰ ਆ, ਮੇਰੀ ਭੈਣ ਨੂੰ ਵੀ ਪਤਾ ਸੀ ਮੇਰਾ ਅਫੇਅਰ ਆ। ਮੇਰੀ ਭੈਣ ਮੈਨੂੰ ਕਹਿੰਦੀ ਰਹੀ ਹੈ ਕਿ ਇਹਨਾਂ ਪੇਪਰਾਂ ਤੋਂ ਬਾਅਦ ਆਪੇ ਚੱਲ ਜੇਗੀ, ਬੱਚੇ ਸਾਂਭ ਲਏਗੀ, ਤੇ ਸਾਰਾ ਰੋਲੇ ਹੀ ਹੁਣ ਸਾਰੇ ਮੇਰੇ ਖਿਲਾਫ ਹੋ ਗਏ ਨੇ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ। ਬਾਕੀ ਮੈਂ ਜਨਾਨੀ ਨਾਲ ਨਹੀਂ ਹੁਣ ਰਹਿਣਾ।
ਕਿਉਂਕਿ ਮੈਂ ਦੁਨੀਆ 'ਚ ਰਵਾਂ ਨਾ ਰਵਾਂ ਮੇਰਾ ਆਪਣਾ ਨਹੀਂ ਪਤਾ, ਬਾਕੀ ਮੈਂ ਜਿੰਨੇ ਮੇਰੇ ਸਾਹ ਚੱਲਦੇ ਮੈਂ ਇਸ ਜਨਾਨੀ ਨਾਲ ਨਹੀਂ ਰਹਿ ਸਕਦਾ ਹੁਣ।
ਕਾਰਨ ਕੀ ਹੈ ਜੀ?
ਕਾਰਨ ਕੀ ਹੈ ਕਿ ਮੇਰੇ ਮਨੋਂ ਲੱਥ ਗਈ ਹੈ, ਜਿੱਦਾਂ ਤੇਰੀ ਆਵਾਜ਼ ਹੈ, ਪਹਿਲੇ ਸਾਰੇ ਪਰਿਵਾਰਿਕ ਮੈਂਬਰਾਂ ਦੇ ਮਨੋਂ ਲੱਥੀ, ਹੁਣ ਮੇਰੇ ਵੀ ਮਨੋਂ ਲੱਥ ਚੁੱਕੀ ਹੈ। ਹੁਣ ਅੱਜ ਜੀਵੇ, ਜੇ ਕੱਲ ਨੂੰ ਕੁਛ ਕਰਦੀ ਹੈ ਤਾਂ ਉਹਦਾ ਮੇਰੇ ਤੇ ਬਲੇਮ ਨਾ ਆਵੇ, ਕਿਉਂਕਿ ਮੈਂ ਨਹੀਂ ਇਹਨੂੰ ਕਹਿ ਰਿਹਾ ਮਰੇ। ਬਾਕੀ ਇਹਨੇ ਕਿਹਾ ਮਾਰਨ ਦੀ, ਮੈਨੂੰ ਰੋਜ਼ ਕੁੱਟਦਾ ਮਾਰਦਾ, ਵੀ ਉਹ ਵੀ ਪ੍ਰੂਫ ਲਿਆ ਕੇ ਵਹਾ ਸਕਦੇ, ਇਹਦੀ ਜੁੱਤੀ 'ਚ ਮੈਂ ਪਾਣੀ ਪੀ ਲਾਂਗਾ ਜੇ ਪ੍ਰੂਫ ਦੇ ਦੇਗੇ ਇਹਨੂੰ ਮੈਂ ਰੋਜ਼ ਕੁੱਟਦਾ
ਹਾਂ ਹਾਂ
ਅਜੇ ਮੁੰਡੇ ਨੂੰ ਬੜੇ
ਮਾਰਦਾ।
ਪਰ ਤੁਹਾਡੇ ਮਦਰ ਵੱਲੋਂ ਵੀ ਤੁਹਾਡੇ ਤੇ ਇਲਜ਼ਾਮ ਲਗਾਏ ਆ।
ਮਦਰ ਮੇਰੀ ਇਦਾਂ ਹੀ ਇਹ ਡਰਾਮੇ ਕਰਦੀ ਹੈ ਜੀ ਸ਼ੁਰੂ ਤੋਂ।
ਇਹਨੇ ਜੀ ਮੈਨੂੰ ਕਿਹਾ, ਇਹਨੇ ਜੀ ਅੱਜ ਕਹਿੰਦਾ ਤੇਰੀ ਭੈਣਾਂ ਵੀ ਆਪਣੇ ਨਾਲ ਸਵਾ ਦੇ, ਕਹਿੰਦਾ ਆਪਣੀਆਂ ਕੁੜੀਆਂ।
ਮਦਰ ਮੇਰੀ ਨੂੰ ਸਾਰਾ ਪਹਿਲੇ ਦਾ ਪਤਾ ਸੀ ਜੀ, ਹੁਣ ਇਹ ਡਰਾਮੇਬਾਜ਼ ਦੀ ਸ਼ੁਰੂ ਤੋਂ ਮਦਰ ਮੇਰੀ ਦੀ ਸ਼ੁਰੂ ਤੋਂ ਡਰਾਮੇ,
ਹਾਂਜੀ,
ਅੱਜ ਕਹਿੰਦਾ ਆਪਣੀ ਕੁੜੀਆਂ ਵੀ ਮੇਰੇ ਨਾਲ ਸਵਾ ਦੇ,
ਮਦਰ ਮੇਰੀ ਦੀ
ਕੀ ਹੈ ਵਾ?
ਕਹਿੰਦਾ ਮੇਰੀ ਕੁੜੀਆਂ ਆਪਣੀਆਂ ਕੁੜੀਆਂ ਮੇਰੇ ਨਾਲ ਸਵਾ ਦੇ ਕਹਿੰਦਾ।
ਮਦਰ ਮੈਨੂੰ ਕਹਿੰਦੀ ਹਰ
ਅੱਛਾ ਜੀ।
ਇਹ ਕਹਿੰਦਾ ਪਿਆ।
6 ਮਹੀਨਿਆਂ ਬਾਅਦ ਬਦਲਦਾ। ਮਦਰ ਮੇਰੀ ਦੀ ਡਰਾਮੇਬਾਜ਼ੀ ਕਰਨ ਦੀ ਆਦਤ ਹੈ ਜੀ ਸ਼ੁਰੂ ਤੋਂ, ਕਿਉਂਕਿ ਇਹ ਸ਼ੁਰੂ ਤੋਂ 5-6 ਸਾਲਾਂ ਤੋਂ ਇਦਾਂ ਕਰਦੀ ਰਹੀ।
ਹਾਂ, ਇਹਨੇ ਕਿਹਾ ਮੈਨੂੰ ਅੱਜ ਮੈਂ ਇਸੇ ਜਾਣ ਕੇ ਕਰਦੀ
ਮੈਂ ਕਿਹਾ ਨਹੀਂ, ਗੱਲ ਤੇ ਪਹਿਲੇ ਪੂਰੀ ਸੁਣੋ ਨਾ, ਕਿਉਂ ਕਿਹਾ ਸੀ।
ਆਹੋ।
ਮੈਨੂੰ ਕਹਿੰਦੀ ਹਰ 6 ਮਹੀਨਿਆਂ ਬਾਅਦ ਉਹ ਨਵੀਂ ਜਨਾਨੀ ਨਾਲ ਰੱਖਦਾ ਰਹਿੰਦਾ ਵਾ।
ਮੈਂ ਕਿਹਾ ਕੁੜੀ ਰੱਖਦੀ ਆ, ਮੈਂ ਕਿਹਾ ਕੁੜੀ ਰੱਖਦੀ 6 ਮਹੀਨਿਆਂ ਬਾਅਦ।
ਦੱਸੋ ਆ ਗੱਲ ਕਰਨ ਵਾਲੀ ਆ ਕੋਈ ਮੁੰਡੇ ਨਾਲ? ਆਹੋ ਦੱਸੋ।
ਆਹੋ,
ਕਹਿੰਦੀ ਉਹ ਕੁੜੀ 6 ਮਹੀਨਿਆਂ ਨੂੰ ਨਵਾਂ ਮੁੰਡਾ ਰੱਖਦੀ ਆ।
ਮੁੰਡਾ ਉਹਦੀ ਗੱਲ ਕੀਤੀ ਹੋਈ ਨਾ, ਉਹਦੀ ਗੱਲ ਕੀਤੀ।
ਹਾਂਜੀ, ਉਹਦੀ ਗੱਲ ਕੱਲ ਨੂੰ ਕੋਈ ਕੁੜੀ ਦੀ ਗੱਲ ਕਿਸੇ ਨਾਲ ਕਰ ਸਕਦਾ ਕਿ ਨਹੀਂ?
ਇਹਨੇ ਆਪਣੀ ਭੈਣ, ਇਹ ਆਪਣੀ ਭੈਣਾਂ ਨੂੰ ਕਹਿੰਦਾ ਵੀ ਮੇਰੇ ਨਾਲ ਥੱਲੇ ਲੰਮੇ ਪਾ।
ਇਹ ਚੈਪਟਰ ਹੈਗਾ ਜੀ ਭਾਈ ਸਾਰਾ।
ਇਹ ਜਿਹਾ ਉਹ ਹੋ ਗਿਆ ਵਾ।
ਤਾਂ ਤੁਸੀਂ ਹੁਣ ਇਹਨਾਂ ਨਾਲ ਰਹਿਣਾ ਕਿ ਕਿਹਨਾਂ ਨਾਲ ਰਹਿਣਾ?
ਮੈਂ ਉਹਦੇ ਨਾਲ ਹੀ ਰਹਿਣਾ, ਮੈਂ ਆਪਣੇ ਪਰਿਵਾਰਕ ਮੈਂਬਰ ਨਾਲ ਨਹੀਂ ਰਹਿਣਾ।
ਨਹੀਂ ਤਾਂ ਬੱਚਿਆਂ ਦਾ ਕੱਖ
ਤੇ ਬੱਚਿਆਂ ਦਾ ਬੱਚੇ ਕੋਰਟ 'ਚ ਕੇਸ ਕਰਨ ਨਾ, ਕੋਰਟ ਜੋ ਫੈਸਲਾ ਕਰੇਗੀ ਮੈਨੂੰ ਮਨਜ਼ੂਰ ਹੈ। ਮੈਂ ਕਿਸੇ ਚੀਜ਼ ਤੋਂ ਭੱਜਦਾ ਥੋੜੀ ਪਿਆ ਜੇ, ਨਾ ਮੈਂ ਪਹਿਲੇ ਭੱਜਿਆ, ਨਾ ਮੈਂ ਹੁਣ ਭੱਜਿਆ, ਨਾ ਮੈਂ ਕੱਲ ਭੱਜਣਾ। ਬਾਕੀ ਮੇਰੀ ਵਾਈਫ ਦੀ ਜ਼ਬਾਨ ਸਾਰੀ ਦੁਨੀਆ ਨੂੰ ਪਤਾ, ਮੇਰੇ ਮਹੱਲੇ 'ਚ ਵੀ ਪਤਾ ਕਰ ਸਕਦੇ ਜੇ।
ਪਤਾ ਕਰ ਲਓ ਮੱਲੇ ਜੀ।
ਹੁਣ ਭਾਵੇਂ ਮਹੱਲਾ ਇਹਨਾਂ ਦੇ ਨਾਲ ਤੁਰਿਆ, ਬਾਕੀ ਸਾਰਿਆਂ ਨੂੰ ਪਤਾ ਕਿਹਦੇ ਨਾਲ ਉਹਦੀ ਬਣੀ ਤੇ ਕਿਹਦੇ ਨਾਲ ਨਹੀਂ ਬਣੀ। ਹਾਂਜੀ, ਆਹੋ
ਅੱਜ ਤਾਂ ਤਾਈ ਵੀ ਆਈ ਆ, ਸਾਰੇ ਦੇ ਨਾਲ
ਤਾਂ ਤੁਸੀਂ ਆਪਣੇ ਘਰ
ਅੱਜ ਹੀ
ਹੀ ਆਏ ਆ।
ਨਹੀਂ ਜਾਓਗੇ?
ਆਈ ਨਾ, ਤਦੇ ਤਾਈ ਦੂਰ ਖੜੀ ਆ, ਤਦੇ ਤਾਈ ਦੂਰ ਖੜੀ।
ਆਹੋ, ਆ ਤਾਈ ਵੀ ਆਈ ਹੋਈ ਆ,
ਤੁਸੀਂ ਆਪਣੇ ਘਰ ਨਹੀਂ ਜਾਓਗੇ ਹੁਣ?
ਨਹੀਂ, ਘਰ ਜਾਵਾਂਗਾ ਮਹਾਰਾਜ, ਮੇਰਾ ਘਰ ਆ
ਤਾਈ ਦੂਰ ਖੜੀ ਆ ਤੇਰੇ ਨਾਲ ਆ ਨਾ ਤਾਈ।
ਅੱਛਾ ਜੀ,
ਆਪਣਾ, ਘਰ ਜਾਊਂਗਾ ਮੈਂ, ਆਪਣਾ ਕਾਰੋਬਾਰ ਕਰੂੰਗਾ। ਬਾਕੀ ਮੇਰੇ ਕੋਲ ਐਕਸਪੈਕਟੇਸ਼ਨ ਨਾ ਰੱਖਣ, ਜਦੋਂ ਤੱਕ ਕੋਰਟ 'ਚ ਕੇਸ ਨਹੀਂ ਕਰਦੇ, ਮੇਰੇ ਕੋਲ ਐਕਸਪੈਕਟੇਸ਼ਨ ਨਾ ਰੱਖਣ ਕਿ ਮੈਂ ਇਹਨਾਂ ਦਾ ਕੁਝ ਕਰਾਂਗਾ।
ਕੁਝ ਨਹੀਂ ਕਰਨਾ ਜੀ।
ਕੁਛ ਵੀ ਨਹੀਂ ਕਰਨਾ, ਕਿਉਂਕਿ ਮੈਂ ਕੰਮ ਹੀ ਨਹੀਂ ਕਰਨਾ ਸਵੇਰ ਤੋਂ। ਮੈਂ ਨਿਠੱਲਾ, ਭਾਵੇਂ ਮੈਨੂੰ ਅੰਦਰ ਸੁੱਟ ਦੇਣ, ਭਾਵੇਂ ਸਜ਼ਾ ਕਰਾ ਦੇਣ, ਮੈਨੂੰ ਅੰਦਰ ਜਾਣਾ ਮਨਜ਼ੂਰ ਆ।
ਅੱਛਾ ਜੀ, ਪਰ ਆਪਣੀ ਘਰਵਾਲੀ ਨਾਲ ਨਹੀਂ ਰਹਿਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਮਹਾਰਾਜ, ਜਦੋਂ ਪੱਤਾ ਹੀ ਕੱਟਤਾ ਫਿਰ ਜ਼ਬਾਨ ਕਦੀ।
ਜਦੋਂ ਬੱਚਿਆਂ ਨੂੰ ਮਾਰਦਾ ਤਾਂ ਇਹਨੇ ਕੀ ਰਹਿਣਾ, ਬੱਚਿਆਂ ਨੂੰ ਰੱਖਣਾ ਨੇ।
ਹਾਂਜੀ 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 ਹਾਂਜੀ, ਬੱਚੇ ਨੂੰ ਵੀ ਤਾਂ ਮਾਰਿਆ ਸੀ, ਸੁਸਾਈਡ ਕਰਨ ਚੱਲੇ ਸੀ ਤੇ ਬੱਚਾ ਕਹਿੰਦਾ ਪਿਆ ਸੀ ਕਿ ਮੈਂ ਨਹੀਂ ਜਾਣਾ, ਮੈਂ ਉਹਨੂੰ ਖਿੱਚਿਆ ਸੀ ਤੇ ਉਹਦੇ ਥੱਪੜ ਲੱਗ ਗਿਆ ਮੂੰਹ ਤੇ।
ਬੱਚਿਆਂ ਨੇ ਮੁੰਡਿਆਂ ਨੇ ਆ ਦੇਖੋ ਬਹੁਤ ਚਪੇੜ ਮਾਰੀ ਇਹਨੇ ਮੁੰਡੇ ਦੇ, ਥੱਪੜ ਨਹੀਂ ਲੱਗਾ, ਜਾਣ ਕੇ ਮਾਰਿਆ ਮਹੱਲੇ 'ਚ।
ਜੇ ਮਾਰਿਆ ਹੁੰਦਾ ਇੱਕ ਦੀ ਜਗ੍ਹਾ ਬੰਦਾ 4-5 ਚਪੇੜਾ ਮਾਰ ਸਕਦਾ।
ਖੂਨ ਨਿਕਲਿਆ, ਕਹਿੰਦੇ ਕਿੰਨੇ ਨਾਲ ਕੇ ਛਡਾਇਆ, ਮੈਨੂੰ ਦੱਸੋ ਇਹਨੂੰ।
ਤਾਂ ਤੁਹਾਡੀ ਸਹੇਲੀ ਤੁਹਾਡੇ ਨਾਲ ਠੀਕ ਹੈ ਜੀ ਰਹਿਣ ਨੂੰ?
ਹਾਂਜੀ, ਮੈਨੂੰ ਨਹੀਂ ਪਤਾ ਜੀ ਇਹ ਗੱਲ ਦਾ।
ਤੁਹਾਡੀ ਸਹੇਲੀ ਤੁਹਾਡੇ ਨਾਲ ਠੀਕ? ਅੱਛਾ ਜੀ, ਪਰ ਉਹ ਕਹਿੰਦੇ ਕਿ ਤੁਸੀਂ ਫਿਰ ਇੱਥੇ ਰਹਿ ਰਹੇ ਹੋ ਉਹਨਾਂ ਨਾਲ।
ਹਾਂਜੀ ਹਾਂਜੀ, ਇੱਥੇ ਰਹਿ ਰਹੇ, ਪੁੱਛੋ ਸਾਰੇ ਮਹੱਲੇ ਨੂੰ, ਰਾਤੀ ਮੈਂ ਘਰ ਨਹੀਂ ਆਉਂਦਾ, ਮੇਰੇ ਮਹੱਲੇ ਪੁੱਛ ਲਓ।
ਆ ਥੋੜੇ ਚਿਰ ਹੀ ਹੋਇਆ ਇਹਨੂੰ ਆਉਂਦੇ ਨੂੰ ਘਰ ਜੀ, ਆ ਕੇ ਥੱਲੇ ਕਮਰੇ 'ਚ ਇਕੱਲਾ ਸੋ ਜਾਂਦਾ ਵਾ, 11-11 ਵਜੇ ਆਉਂਦਾ ਵਾ।
ਆਹੋ ਹਾਂ, ਮਹੱਲੇ ਨੂੰ ਪੁੱਛ ਲਓ ਜੀ, ਮਹੱਲੇ ਨੂੰ ਪੁੱਛ ਲਓ। ਇਹ ਵੀਡੀਓ ਬਣਾ ਰਹੀ ਨਾ, ਹਰਿਦੁਆਰ ਜਾਣੀ ਹੈ ਵੀਡੀਓ।
ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਇਹ ਹਰਿਦੁਆਰੀ, ਹਾਂਜੀ ਹਾਂਜੀ, ਹਰਿਦੁਆਰੀ ਨਸਲ ਹੈ ਨਾ, ਤੁਹਾਨੂੰ ਪਤਾ ਹੀ ਹੈ।
ਇਹ ਗੁਰਦਾਸਪੁਰ ਵੀ ਜਾਵੇ ਜੀ, ਇਹ ਜਿਹੜੀ ਹੈਗੀ ਨਾ ਗੁਰਦਾਸਪੁਰ ਜ਼ਰੂਰ ਜਾਵੇ।
ਅੰਮ੍ਰਿਤਸਰ ਦਾ ਇਹ ਮਸਲਾ ਹੈ ਜੋ ਲਗਾਤਾਰ ਵਾਇਰਲ ਹੋ ਰਿਹਾ ਹੈ। ਮਸਲਾ ਉੱਠਿਆ ਹੈ, ਜਿਸ ਤੇ ਘਰ ਵਾਲਾ ਵੀ ਬੋਲਿਆ। ਘਰ ਵਾਲਾ ਕਿਉਂ ਬੋਲਿਆ? ਕਿਉਂਕਿ ਘਰ ਵਾਲਾ ਇਸ ਹੱਦ ਤੱਕ ਬੋਲਿਆ ਕਿ ਜਿਹੜੀ ਜਨਾਨੀ ਆ ਉਹ ਮੇਰੀ ਸੁਣਦੀ ਨਹੀਂ, ਮੇਰੀ ਮਾਂ ਤੇ ਮੇਰੀ ਭੈਣ ਜਿਹੜੇ ਆ ਮੇਰੇ ਨਾਲ ਸੀ, ਉਹ ਹੁਣ ਇਹਦੇ ਨਾਲ ਹੀ ਰਲ ਗਈਆਂ ਨੇ। ਇੱਥੋਂ ਤੱਕ ਦੇ ਉਹ ਇਲਜ਼ਾਮ ਲਗਾਉਂਦਾ ਹੈ। ਹੋਰ ਤਾਂ ਹੋਰ ਇੱਕ ਛੋਟਾ ਜਿਹਾ ਜਵਾਕ ਜੋ ਉਸਦੀ ਪਤਨੀ ਨੇ ਗੋਦੀ ਚੁੱਕਿਆ ਹੋਇਆ, ਉਹਦੇ ਥੱਪੜ ਮਾਰਦਾ ਹੈ। ਜਵਾਕ ਦੀ ਗੱਲ੍ਹ ਸੁੱਜੀ ਹੋਈ ਹੈ, ਗੱਲ੍ਹ ਦੇ ਵਿੱਚੋਂ ਖੂਨ ਵੀ ਨਿਕਲ ਰਿਹਾ, ਕਿਉਂਕਿ ਗੁੱਸੇ ਦੇ ਵਿੱਚ ਆ ਕੇ ਘਰ ਵਾਲੀ ਨੇ ਕਹਿਤਾ ਵੀ ਜੇਕਰ ਤੂੰ ਮੇਰੇ ਨਾਲ ਨਹੀਂ ਰਹਿਣਾ ਤਾਂ ਮੈਂ ਮਰਨ ਚੱਲੀ ਆ। ਘਰਵਾਲੀ ਤੇ ਇਲਜ਼ਾਮ ਨੇ ਕਿ ਉਹ ਵਾਰ-ਵਾਰ ਤਲਾਕ ਦੀ ਮੰਗ ਕਰਦਾ ਹੈ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਤੂੰ ਮੈਨੂੰ ਤਲਾਕ ਦੇ ਦੇ, ਜਿਸ ਤੋਂ ਗੁੱਸੇ ਦੇ ਵਿੱਚ ਆ ਕੇ ਘਰਵਾਲੀ ਤੇ ਉਹਦੀ ਮਾਂ ਉਸ ਲੜਕੀ ਕੋਲ ਪਹੁੰਚੀਆਂ ਜਿਸ ਦੇ ਨਾਲ ਸੂਰਜ ਗੁਪਤਾ ਰਿਲੇਸ਼ਨ ਦੇ ਵਿੱਚ ਸੀਗਾ, ਜਿਸ ਤੋਂ ਬਾਅਦ ਸੂਰਜ ਗੁਪਤਾ ਦਾ ਕੀ ਕਹਿਣਾ, ਤੁਸੀਂ ਉਹ ਵੀ ਸੁਣ ਲਵੋ।
ਭਾਜੀ, ਮੇਰੀ ਕੋਈ ਗਲਤੀ ਨਹੀਂ। ਇਹਨਾਂ ਨੇ ਮੈਨੂੰ ਪਹਿਲਾਂ ਨਹੀਂ ਦੱਸਿਆ ਕਿ ਮੈਂ ਮੈਰਿਡ ਹਾਂ, ਠੀਕ ਹੈ।
ਹੂੰ।
ਇਹਨਾਂ ਦੱਸਿਆ ਸੀ ਮੈਂ ਅਨਮੈਰਿਡ ਹੈਗਾ ਆ।
ਅੱਛਾ ਜੀ।
ਠੀਕ ਆ, ਹੁਣ ਮੇਰੀ ਦੀ ਵਾਈਫ ਨੇ ਆ ਕੇ ਅੱਜ ਹੰਗਾਮਾ ਕੀਤਾ ਕਿ ਮੇਰਾ ਹਸਬੈਂਡ ਨੂੰ ਇੱਦਾਂ ਕਰ ਰਹੀ, ਇੱਦਾਂ ਕਰ ਰਹੀ। ਮੈਨੂੰ ਇੱਦਾਂ ਦਾ ਕੁਛ ਪਤਾ ਨਹੀਂ ਪਹਿਲਾਂ, ਠੀਕ ਹੈ, ਤੇ ਨਾ ਮੈਨੂੰ ਕੋਈ ਬਲੈਕਮੇਲ ਕਰ ਰਹੀ ਹੈ।
ਹੂੰ।
ਪਿਆਰ ਕਰਦੇ ਸੀ ਇੱਕ ਦੂਜੇ ਨੂੰ। ਇਹ ਕਹਿੰਦਾ ਸੀ ਕਿ ਮੈਂ ਪਿਆਰ ਕਰਦਾ ਤੇ ਮੈਂ ਮੈਨੂੰ ਪਿਆਰ ਕਰਦੇ ਸੀਗੇ।
ਹੂੰ। ਅੱਛਾ ਜੀ।
ਇੱਦਾਂ ਦਾ ਕੁਛ ਨਹੀਂ ਹੈਗਾ। ਅਸੀਂ ਕੋਈ ਵੀ ਇੱਦਾਂ ਦਾ ਕੁਛ ਨਹੀਂ ਕੀਤਾ ਹੋਇਆ ਕਿ ਜਿਹੜਾ ਸਾਡੇ 'ਤੇ ਇਲਜ਼ਾਮ ਲਾਵੇ ਉਹ।
ਪਰ ਉਹਦੀ ਵਾਈਫ ਵੱਲੋਂ ਕਿਹਾ।
ਇਹ ਤੁਹਾਡੇ ਸਾਹਮਣੇ ਬੈਠਾ ਹੈ, ਤੁਹਾਨੂੰ ਪੁੱਛ ਸਕਦੇ ਕਿ ਮੈਂ ਤਾਂ ਕਦੀ ਕੋਈ ਇਲਜ਼ਾਮ ਲਾਇਆ ਹੋਵੇ ਜਾਂ ਕੁਛ।
ਕੋਈ ਕਿਸੇ ਤਰ੍ਹਾਂ ਦਾ ਬਲੈਕਮੇਲ ਨਹੀਂ ਹੈਗਾ ਮੇਰਾ, ਸਿਰਫ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਸਾਰੇ ਜਣੇ ਇਕੱਠੇ ਕਰਕੇ ਆ ਗਏ ਮੁਹੱਲੇ ਵਿੱਚ, ਜਦ ਕਿ ਮੇਰੀ ਵਾਈਫ ਦੀ ਕਿਸੇ ਨਾਲ ਵੀ ਨਹੀਂ ਬਣੀ ਹੋਈ।
ਹੂੰ। ਹੂੰ।
ਇਹ ਸਭ ਹੁਣ ਜਾਣ ਕੇ ਡਰਾਮੇਬਾਜ਼ੀ ਹੋ ਰਹੀ ਹੈ ਕਿ ਮੈਨੂੰ ਕੁੱਟਦਾ ਮਾਰਦਾ, ਜੇ ਮੈਂ ਕੁੱਟਦਾ ਮਾਰਦਾ ਵਾ।
ਪਰ ਲੱਗਦਾ ਨਾ ਕਿ ਤੁਸੀਂ ਇਹਨਾਂ ਦੇ ਨਾਲ ਵੀ ਝੂਠ ਬੋਲਿਆ, ਜਿਸ ਤਰ੍ਹਾਂ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕਿ ਤੁਸੀਂ
ਇਹਨਾਂ
ਮੈਂ ਸ਼ੁਰੂ ਸ਼ੁਰੂ
ਮੈਰਿਡ ਹੋ।
ਬਾਅਦ 'ਚ ਭਾਜੀ ਨੇ ਦੱਸਤਾ ਸੀਗਾ ਬਾਅਦ ਵਿੱਚ। ਬਾਅਦ 'ਚ ਤੁਹਾਨੂੰ ਪਤਾ ਵੀ ਜਦੋਂ 6 ਮਹੀਨੇ ਪਏ ਫਿਰ ਇੱਦਾਂ ਦਾ ਹੁੰਦਾ ਹੀ ਹੈ ਬੰਦੇ ਨੂੰ ਵੀ ਚੱਲ ਕੋਈ ਗੱਲ ਨਹੀਂ।
ਹੂੰ।
ਬਾਅਦ 'ਚ ਇਹਨਾਂ ਮੈਨੂੰ ਦੱਸਤਾ ਸੀ ਫਿਰ ਠੀਕ ਹੈ।
ਹਾਂ, ਇਹਨਾਂ ਸਾਹਮਣੇ ਮੇਰੀ ਵਾਈਫ ਮੇਰੇ ਨਾਲ ਫੋਨ ਤੇ ਲੜਦੀ ਹੁੰਦੀ ਸੀ ਕਿ ਮੈਂ ਇੱਥੋਂ ਚੱਲ ਜਾਣਾ, ਮੈਂ ਇੱਥੇ ਨਹੀਂ ਰਹਿਣਾ,
ਹਾਂ ਹਾਂ,
ਹੂੰ।
ਕਿ ਮੈਂ ਤੈਨੂੰ ਤਲਾਕ ਦੇ ਦੇਣਾ ਵਾ।
ਅੱਛਾ ਜੀ।
ਤੇ ਹੁਣ ਸਭ ਗੱਲਾਂ ਤੋਂ ਮੁੱਕਰ ਗਈ ਹੈ ਕਿ ਮੈਂ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ।
ਬਹੁਤ ਕੁਛ ਕਰਦੀ ਸੀ ਇਹਦੇ ਨਾਲ, ਫੋਨ ਕਰਕੇ ਇਹਨਾਂ ਨੂੰ ਤੰਗ ਕਰਦੀ ਹੁੰਦੀ ਸੀ, ਬਹੁਤ ਜ਼ਿਆਦਾ ਟੌਰਚਰ ਵੀ ਕਰਦੀ ਸੀਗੀ।
ਹਾਂ, ਇਹਨਾਂ ਨੂੰ ਪਤਾ ਜੀ। ਹਾਂ, ਮੈਨੂੰ ਕਹਿੰਦੀ
ਘਰੇ ਰੋਟੀ ਇਹਨਾਂ ਨੇ ਕਦੀ ਨਹੀਂ ਦਿੱਤੀ, ਰੋਟੀ ਮੇਰੇ ਤੋਂ ਹੀ ਰੋਟੀ ਖਾਂਦੇ ਸੀਗੇ।
ਹੂੰ।
ਹਾਂ
ਮੈਨੂੰ ਕਹਿੰਦੀ ਜਾਣ ਬੁੱਝ ਕੇ ਕਹਿ ਦੇ ਕਿ ਮੈਨੂੰ ਬਲੈਕਮੇਲ ਕਰਦੀ ਤਾਂ ਆਪਾਂ ਕੁੜੀ ਫਸਾ ਦਿੰਦੇ ਹਾਂ, ਮਗਰ ਮੈਂ ਹੁਣ ਇੱਦਾਂ ਨਹੀਂ ਨਾ ਕਰ ਸਕਦਾ ਜੀ। ਤੁਹਾਡੇ ਸਾਹਮਣੇ ਮੇਰੀ ਵੀ ਸਾਰੇ ਮੁਹੱਲੇ 'ਚ ਬੇਇੱਜ਼ਤੀ ਹੋਈ ਆ ਤੇ ਮੈਂ ਤਾਂ ਵੀ ਖੜਾ ਆਪਣੇ ਸਟੈਂਡ 'ਤੇ। ਜੇ ਮੈਂ ਇੱਦਾਂ ਦਾ ਡਰਦਾ ਹੁੰਦਾ ਤਾਂ ਮੈਂ ਵੜਦਾ ਹੀ ਨਾ।
ਹੂੰ। ਹੂੰ।
ਬਾਕੀ ਇਹੋ ਗੱਲ ਜੇ ਤੁਹਾਨੂੰ ਪਤਾ।
ਤੇ ਕੀ ਹੁਣ ਤੁਸੀਂ ਇਹਨਾਂ ਦੇ ਨਾਲ ਰਹਿਣਾ ਜਾਂ ਫਿਰ ਆਪਣੀ ਵਾਈਫ ਦੇ ਨਾਲ ਰਹਿਣਾ?
ਬਿਲਕੁਲ ਇਹਨਾਂ ਨਾਲ ਰਵਾਂਗਾ, ਵਾਈਫ ਨਾਲ ਤੇ ਮੇਰਾ ਪੱਤਾ ਹੀ ਕੱਟਿਆ ਗਿਆ ਜੀ।
ਅੱਛਾ ਜੀ।
ਹਾਂਜੀ, ਮੈਨੂੰ ਆਪਣੀ ਵਾਈਫ ਪਹਿਲੇ ਪਹਿਲੇ ਵੀ ਨਹੀਂ ਪਸੰਦ ਤੇ ਹੁਣ ਤਾਂ ਵੈਸੇ ਉਹਨੇ ਜੋ ਹਰਕਤ ਕਰਤੀ ਆ ਤੇ ਹੁਣ ਤੁਹਾਨੂੰ ਪਤਾ ਬੇਇੱਜ਼ਤੀ ਤਾਂ ਹਰ ਪਾਸੇ ਹੋ ਹੀ ਗਈ ਹੈ।
ਹੂੰ। ਹੂੰ। ਹੂੰ।
ਬਾਕੀ ਜੇ ਕੱਲ੍ਹ ਨੂੰ ਕੁਛ ਕਰ ਕੁਰ ਲੈਂਦੀ ਤੇ ਮੇਰਾ ਕੋਈ ਜੁੰਮਾ ਨਹੀਂ ਹੈਗਾ, ਤੇ ਜੇ ਮੈਂ ਕੁਛ ਕਰ ਲੈਂਦਾ ਤਾਂ ਵੀ ਉਹਦਾ ਕੋਈ ਜੁੰਮਾ ਨਹੀਂ।
ਅੱਛਾ ਜੀ।
ਹਰ ਕੋਈ ਆਪਣੇ ਬਿਹਾਫ 'ਤੇ ਕੁਛ ਵੀ ਕਰੇਗਾ।
ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇਹਨਾਂ ਨੂੰ ਆਪਣੇ ਨਾਲ ਰੱਖੋਗੇ ਜੀ?
ਹਾਂਜੀ, ਜੇ ਮੇਰੇ ਨਾਲ ਰਹਿਣਗੇ, ਸਟੈਂਡ ਲੈਣਗੇ ਤਾਂ ਮੈਂ ਇਹਨਾਂ ਦੇ ਨਾਲ ਖੜ੍ਹੀ ਹਾਂ।
ਅੱਛਾ ਜੀ। ਤੇ ਜਿਸ ਤਰ੍ਹਾਂ ਉਹਨਾਂ ਦੀ ਵਾਈਫ ਹੁਣ ਆ ਕੇ ਤੁਹਾਡੇ ਘਰ ਦੇ ਬਾਹਰ ਬੋਲਦੀ ਪਈ ਹੈ।
ਹਾਂਜੀ। ਤੇ ਉਹ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ ਕਿ ਪਹਿਲਾਂ ਉਹਨੂੰ ਸੰਭਾਲ ਕੇ ਰੱਖਦੀ। ਮੈਂ ਤਾਂ ਕਿਹਾ ਸੀ ਪਹਿਲਾਂ ਉਹਨੂੰ ਕਿ ਆਪਣੀ ਸਾਂਭ ਕੇ ਰੱਖ। ਫੋਨ 'ਤੇ ਉਹਨਾਂ ਮੇਰੇ ਨਾਲ ਗੱਲ ਕੀਤੀ ਸੀਗੀ।
ਹੂੰ। ਹੂੰ।
ਉਹ ਕਹਿੰਦੀ ਸੀ ਕਿ ਮੈਂ ਕੋਈ ਨਹੀਂ, ਮੈਂ ਸੰਭਾਲ ਲਾਂਗੀ। ਫਿਰ ਉਹ ਕਿਉਂ ਨਹੀਂ ਸੰਭਾਲ ਪਾਈ?
ਤੇ ਤੁਸੀਂ ਅਨਮੈਰਿਡ ਹੋ ਤੁਸੀਂ?
ਨਹੀਂ, ਮੇਰੀ ਮੈਰਿਜ ਹੋ ਚੁੱਕੀ ਪਹਿਲਾਂ।
ਅੱਛਾ ਜੀ।
ਹਾਂਜੀ।
ਤੇ ਤਲਾਕ ਦੇ?
ਹਾਂਜੀ।
ਇਹ ਕਹਾਣੀ ਸਿਰਫ ਸੂਰਜ ਗੁਪਤਾ ਦੀ ਨਹੀਂ, ਇਹ ਕਹਾਣੀ ਪੂਰੇ ਦੇਸ਼ ਭਰ ਦੇ ਵਿੱਚ ਵਸਦੇ ਹਰ ਇੱਕ ਘਰ ਦੀ ਹੋ ਗਈ ਹੈ, ਕਿਉਂਕਿ ਪਤਾ ਨਹੀਂ ਸਾਡਾ ਨੌਜਵਾਨ ਵਰਗ ਕਿਹੜੇ ਕੁਰਾਹੇ ਤੁਰ ਪਿਆ ਹੈ। ਮੁੰਡੇ ਕੁੜੀਆਂ ਕਿੱਧਰ ਨੂੰ ਜਾ ਰਹੇ ਨੇ। ਵਿਆਹੇ ਵਰੇ ਹੋਣ ਦੇ ਬਾਵਜੂਦ ਵੀ ਕੁੜੀਆਂ ਮੁੰਡਿਆਂ ਦਾ ਖਹਿੜਾ ਨਹੀਂ ਛੱਡਦੀਆਂ ਤੇ ਮੁੰਡੇ ਕੁੜੀਆਂ ਦਾ ਖਹਿੜਾ ਨਹੀਂ ਛੱਡਦੇ। ਇੱਕ ਦੂਜੇ ਦੇ ਘਰ ਬਰਬਾਦ ਕਰਨ ਦੇ ਵਿੱਚ ਲੱਗੇ ਹੋਏ ਨੇ। ਇੱਥੋਂ ਤੱਕ ਕਿ ਇਹ ਵੀ ਪਤਾ ਹੁੰਦਾ ਹੈ ਕਿ ਕੁੜੀ ਵਿਆਹੀ ਹੋਈ ਹੈ ਜਾਂ ਫਿਰ ਮੁੰਡਾ ਵਿਆਹਿਆ ਹੋਇਆ, ਪਰ ਫਿਰ ਵੀ ਉਹ ਉਹਨਾਂ ਨੂੰ ਨਹੀਂ ਬਖਸ਼ਦੇ। ਪਿਛਲੇ 15-20 ਦਿਨਾਂ ਤੋਂ ਲਗਾਤਾਰ ਤੁਹਾਨੂੰ ਅਜਿਹੀਆਂ ਖਬਰਾਂ ਤੋਂ ਜਾਣੂ ਕਰਵਾ ਰਹੇ ਆ, ਕਿਉਂਕਿ ਲੁਧਿਆਣੇ ਦਾ ਲਿਪਸੀ ਮਰਡਰ ਕੇਸ ਹਲੇ ਠੰਡਾ ਨਹੀਂ ਪਿਆ। ਉੱਥੇ ਵੀ ਤੁਸੀਂ ਦੇਖਿਆ ਵੀ ਸਹੇਲੀ ਦੇ ਚੱਕਰਾਂ ਦੇ ਵਿੱਚ ਉਸ ਬੰਦੇ ਨੇ ਆਪਣੀ ਜਨਾਨੀ ਮਾਰਤੀ, ਤੇ ਉਸ ਤੋਂ ਬਾਅਦ ਇੱਕ ਦੋ ਦਿਨਾਂ ਦੀਆਂ ਖਬਰਾਂ ਹੋਰ, ਏਅਰ ਫੋਰਸ ਵਾਲੇ ਮੁੰਡੇ ਦੀ ਖਬਰ ਵੀ ਵਾਇਰਲ ਹੋ ਰਹੀ ਹੈ ਕਿ ਉਸ ਦੀ ਘਰਵਾਲੀ ਨੇ ਆਪਣੇ ਬੁਆਏਫ੍ਰੈਂਡ ਦੇ ਪਿੱਛੇ ਲੱਗ ਕੇ ਉਹਨੂੰ ਮਾਰਤਾ, ਉੱਤੇ ਜਿਸ ਚੀਜ਼ ਦੇ ਵਿੱਚ ਉਹਨੂੰ ਪਾਇਆ ਉਹਦੇ ਉੱਤੋਂ ਸੀਮੈਂਟ ਲਾਤਾ। ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਉਸ ਦੇ ਦੌਰਾਨ ਮਾਪੇ ਨੇ ਜਿਹੜੇ, ਉਹ ਆਪਣੀਆਂ ਧੀਆਂ ਨੂੰ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਬਖਸ਼ ਦੇ, ਕੋਈ ਗੱਲ ਨਹੀਂ, ਸੁਲ੍ਹਾ ਸਫਾਈ ਹੋ ਜੂਗੀ। ਕੁੜੀਆਂ ਇਹ ਸਭ ਕੁਝ ਜਰਦੀਆਂ ਹੁੰਦੀਆਂ ਨੇ, ਪਰ ਕੁੜੀਆਂ ਕਿੰਨਾ ਕੁ ਟਾਈਮ ਇਹ ਸਭ ਕੁਝ ਜਰਨ? ਸਭ ਤੋਂ ਵੱਡੀਆਂ ਗਲਤੀਆਂ ਜਿਹੜੀਆਂ ਨੇ ਉਹ ਸਰਕਾਰਾਂ ਦੀਆਂ ਨੇ, ਜਿਹੜੀਆਂ ਕਿ ਲਿਵ ਇਨ ਰਿਲੇਸ਼ਨ ਨੂੰ ਪਹਿਲ ਦਿੰਦੀਆਂ ਨੇ ਕਿ ਕੋਈ ਗੱਲ ਨਹੀਂ, ਤੁਸੀਂ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿ ਸਕਦੇ ਹੋ। ਪਰ ਵੱਡੇ ਸਵਾਲ ਇਹ ਨੇ ਕਿ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿਣਾ ਕਿੰਨਾ ਕੁ ਜ਼ਿਆਦਾ ਸਹੀ ਹੈ? ਕੀ ਲੋਕਾਂ ਦੇ ਘਰ ਐਵੇਂ ਹੀ ਬਰਬਾਦ ਹੁੰਦੇ ਰਹਿਣਗੇ? ਤਿੰਨ ਤਿੰਨ ਜਵਾਕ ਜਿਹੜੇ ਤੁਸੀਂ ਜੰਮ ਕੇ ਸਿੱਟ ਦਿੰਦੇ ਹੋ, ਉਹਨਾਂ ਨੂੰ ਕੌਣ ਸਾਂਭੇਗਾ? ਜੇਕਰ ਤੁਸੀਂ ਉਹਨਾਂ ਨੂੰ ਸਾਂਭਣ ਦਾ ਜਿਗਰਾ ਹੀ ਨਹੀਂ ਰੱਖਦੇ ਤਾਂ ਫਿਰ ਜਵਾਕ ਜੰਮਦੇ ਕਿਉਂ? ਕਿਉਂ ਤੁਸੀਂ ਉਹਨਾਂ ਜਵਾਕਾਂ ਦੀ ਜ਼ਿੰਦਗੀ ਬਰਬਾਦ ਕਰਦੇ ਹੋ? ਕਿਉਂਕਿ ਜਿਹੋ ਜਿਹਾ ਰਿਲੇਸ਼ਨ ਮਾਂ-ਬਾਪ ਦਾ ਰਹੇਗਾ, ਜਿਹੋ ਜਿਹੇ ਕੁੱਟ ਸਿਆਪੇ ਦੇ ਵਿੱਚ ਬੱਚੇ ਪਲਣਗੇ, ਉਵੇਂ ਹੀ ਬੱਚੇ ਨੇ ਉਹ ਵਿਚਾਰੇ ਅੱਗੇ ਵਧਣਗੇ, ਉਹੋ ਜਿਹਾ ਹੀ ਉਹਨਾਂ ਦਾ ਭਵਿੱਖ ਹੋਏਗਾ। ਕਿਉਂਕਿ ਅੱਛੇ ਮਾਹੌਲ ਦੇ ਵਿੱਚ ਜੇਕਰ ਜਵਾਕ ਪਲੇਗਾ ਤਾਂ ਉਹਦੀ ਜ਼ਿੰਦਗੀ ਵਧੀਆ ਨਿਕਲੇਗੀ, ਨਹੀਂ ਉਹ ਸਾਰੀਆਂ ਚੀਜ਼ਾਂ ਜਵਾਕਾਂ ਦੇ ਦਿਮਾਗਾਂ ਤੇ ਛਪ ਜਾਂਦੀਆਂ ਨੇ। ਜਿਹੜੇ ਜਵਾਕ ਇਹੋ ਜਿਹਾ ਮਾਹੌਲ ਵੇਖਦੇ ਨੇ, ਉਹਨਾਂ ਦਾ ਭਵਿੱਖ ਕਿਹੋ ਜਿਹਾ ਹੋਏਗਾ, ਇਹ ਮਾਪਿਆਂ ਨੂੰ ਸੋਚਣ ਦੀ, ਸਮਝਣ ਦੀ ਜ਼ਰੂਰਤ ਹੈ। ਤੇ ਉਸ ਤੋਂ ਹੀ ਦੂਜੇ ਪਾਸੇ ਮੁੰਡੇ ਕੁੜੀਆਂ ਨੂੰ ਵੀ ਇਹ ਬੇਨਤੀ ਹੈ ਕਿ ਕਿਰਪਾ ਕਰਕੇ ਕਿਸੇ ਦਾ ਘਰ ਨਾ ਪੱਟਿਆ ਕਰੋ। ਬੜੀਆਂ ਸਦਰਾਂ ਹੁੰਦੀਆਂ ਨੇ, ਕੁੜੀਆਂ ਵਿਚਾਰੀਆਂ ਆਪਣੇ ਘਰਾਂ ਦੇ ਚੁੰਗਲਾਂ ਦੇ ਵਿੱਚ ਫਸ ਜਾਂਦੀਆਂ ਨੇ, ਜਿੱਥੇ ਉਹ ਜਵਾਕਾਂ ਨੂੰ ਵੀ ਦੇਖਣਾ, ਟੱਬਰ ਨੂੰ ਵੀ ਦੇਖਣਾ, ਰਿਸ਼ਤੇਦਾਰੀਆਂ ਵੀ ਸਾਂਭਣੀਆਂ, ਉੱਥੇ ਹੀ ਬੰਦੇ ਨੂੰ ਬੜੀ ਵੇਹਲ ਮਿਲ ਜਾਂਦੀ ਹੈ ਹੋਰ ਜਨਾਨੀਆਂ ਦੇ ਨਾਲ ਆਸ਼ਕੀ ਕਰਨ ਦੀ। ਤੇ ਉੱਥੇ ਹੀ ਦੂਜੇ ਪਾਸੇ ਲੜਕੀਆਂ ਦੀ ਵੀ ਗੱਲ ਕੀਤੀ ਜਾਵੇ ਕਿ ਇੱਥੇ ਕੁੜੀਆਂ ਹੀ ਕੁੜੀਆਂ ਦੀਆਂ ਦੁਸ਼ਮਣਾਂ ਬਣ ਜਾਂਦੀਆਂ ਨੇ। ਇਹ ਵੀ ਪਤਾ ਹੁੰਦਾ ਹੈ ਵੀ ਬੰਦਾ ਵਿਆਹਿਆ ਵਰਿਆ, ਫਿਰ ਵੀ ਇਸ ਦੇ ਬਾਵਜੂਦ ਘਰ ਪੱਟਣ ਤੋਂ ਬਾਅਦ ਨਹੀਂ ਆਉਂਦੀਆਂ। ਇਹਨਾਂ ਚੀਜ਼ਾਂ ਦੇ ਚਲਦਿਆਂ ਹੀ ਕੁੜੀਆਂ ਖੌਫਨਾਕ ਕਦਮ ਵੀ ਚੁੱਕਣ ਲਈ ਤਿਆਰ ਰਹਿੰਦੀਆਂ ਨੇ, ਕਿਉਂਕਿ ਬਹੁਤ ਸਾਰੇ ਮਸਲੇ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੇ ਨੇ। ਜਦੋਂ ਰਿਲੇਸ਼ਨ ਦੇ ਵਿੱਚ ਤਾਂ ਆ ਜਾਂਦੇ ਨੇ, ਜਦੋਂ ਐਂਡ ਤੱਕ ਦੀ ਗੱਲ ਪਹੁੰਚ ਜਾਂਦੀ ਹੈ, ਉਦੋਂ ਮਾਰ ਮੁਕਾਈ ਤੇ ਮਾਮਲਾ ਪਹੁੰਚ ਜਾਂਦਾ ਹੈ। ਪਰਿਵਾਰਿਕ ਮੈਂਬਰਾਂ ਨੂੰ ਅਜਿਹੇ ਮਸਲਿਆਂ ਦੇ ਵਿੱਚ ਦਖਲ ਦੇਣ ਦੀ ਜ਼ਰੂਰਤ ਹੈ, ਕਿਉਂਕਿ ਜਿਵੇਂ ਸ਼ਰੇਆਮ ਸੂਰਜ ਗੁਪਤਾ ਇਹ ਗੱਲ ਕਹਿ ਗਿਆ ਕਿ ਮੈਂ ਤਾਂ ਜੀ ਇਸ ਜਨਾਨੀ ਨਾਲ ਰਹਿਣਾ ਹੀ ਨਹੀਂ, ਮੈਂ ਤਾਂ ਜਿਹੜੀ ਨਵੀਂ ਹੈ ਉਹਦੇ ਨਾਲ ਹੀ ਰਹਾਂਗਾ। ਇਸ ਮਾਮਲੇ ਦੇ ਵਿੱਚ ਸਖਤ ਕਾਨੂੰਨ ਬਣਾਉਣ ਦੀ ਜ਼ਰੂਰਤ ਹੈ, ਕਿਉਂਕਿ ਵੱਡੇ ਸਵਾਲ ਨੇ, ਜਵਾਕਾਂ ਨੂੰ ਕੌਣ ਪਾਲੇਗਾ, ਜਵਾਕਾਂ ਦੀ ਪਰਵਰਿਸ਼ ਕੌਣ ਕਰੇਗਾ? ਉੱਥੇ ਹੀ ਜੇ ਜਨਾਨੀ ਦੀ ਗੱਲ ਵੀ ਕੀਤੀ ਜਾਵੇ ਤਾਂ ਜਨਾਨੀ ਵੀ ਅਜਿਹੇ ਬੰਦੇ ਦਾ ਕੀ ਕਰੂਗੀ ਜੋ ਮਨੋਂ ਹੀ ਲਹਿ ਗਿਆ ਹੋਵੇ, ਜਿਸ ਨੇ ਇੱਕ ਜਨਾਨੀ ਦੇ ਹੁੰਦੇ ਹੋਏ ਦੂਜੀ ਜਨਾਨੀ ਦੇ ਨਾਲ ਗੱਲਬਾਤ ਕੀਤੀ ਹੋਵੇ। ਇਸ ਮਸਲੇ ਨੂੰ ਲੈ ਕੇ ਮਾਂ ਵੀ ਬੜਾ ਵਿਰਲਾਪ ਕਰਦੀ ਹੋਈ ਨਜ਼ਰ ਆਉਂਦੀ ਹੈ। ਮਾਂ ਵੀ ਇਹ ਇਲਜ਼ਾਮ ਲਾਉਂਦੀ ਹੋਈ ਨਜ਼ਰ ਆਉਂਦੀ ਹੈ ਵੀ ਜੇ ਅਸੀਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਸਾਨੂੰ ਵੀ ਅੱਗੋਂ ਪੁੱਠਾ ਪੈਂਦਾ ਹੈ।
ਆ ਗੱਲ ਦੇ ਇੱਧਰ ਪਾਸੇ ਨਵਾਂ ਨਵਾਂ ਚੱਲ ਜਾਣਾ ਵਾ। ਬੁੱਢੀ ਕੀ ਆ, ਬਹੁਤ ਜ਼ਿਆਦਾ ਉਮਰ ਦੀ ਲੱਗਦੀ ਪਈ ਆ।
ਇਸ ਖਬਰ ਬਾਬਤ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਤੁਸੀਂ ਦਰਸ਼ਕ ਹੋ, ਤੁਸੀਂ ਸੂਝਵਾਨ ਹੋ, ਹਰ ਇੱਕ ਘਰ ਦੀ ਇਹ ਕਹਾਣੀ ਬਣ ਚੁੱਕੀ ਹੈ। ਲੋਕਾਂ ਨੂੰ ਸਮਝਾਉਣ ਦੀ ਜ਼ਰੂਰਤ ਹੈ, ਆਪਣੇ ਬੱਚਿਆਂ ਵੱਲ ਵਧੇਰੇ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਸਾਡਾ ਸਮਾਜ ਆਖਿਰਕਾਰ ਕਿਹੜੇ ਕੁਰਾਹੇ ਪੈ ਚੱਲਿਆ। ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਅਗਰ ਤੁਹਾਡੇ ਧਿਆਨ ਦੇ ਵਿੱਚ ਅਜਿਹੇ ਕੋਈ ਮਸਲੇ ਆਉਂਦੇ ਨੇ ਤਾਂ ਤੁਸੀਂ ਦੋਨੇ ਪ੍ਰੇਮੀਆਂ ਦਾ ਮੇਲਜੋਲ ਕਰਨ ਦੀ ਜਗ੍ਹਾ ਜਿਹੜੇ ਘਰ ਪੱਟੇ ਜਾ ਰਹੇ ਨੇ ਉਹਨਾਂ ਨੂੰ ਬਰਬਾਦ ਹੋਣ ਦੇ ਲਈ ਵੱਧ ਜ਼ੋਰ ਲਾਉਣਾ ਹੈ, ਤਾਂ ਕਿ ਜਵਾਕ ਨਾ ਰੁਲਣ ਤੇ ਉਹ ਜਨਾਨੀਆਂ ਜਿਹੜੀਆਂ ਉਹਨਾਂ ਦੇ ਸਿਰਾਂ ਤੇ ਵਿਆਹ ਕੇ ਆਈਆਂ ਨੇ ਉਹਨਾਂ ਦੇ ਵੀ ਘਰ ਬਰਬਾਦ ਨਾ ਹੋਣ।